ਬਰਗਰੀਆਂ ਕਈ ਵੈਰਾਈਟੀਆਂ ਆਈਆਂ ਨੇ 10 15 ਤਰ੍ਹਾਂ ਦੇ ਬਰਗਰ ਹੈ ਜੀ ਅੱਛਾ ਜੀ ਉਸ ਤੋਂ ਇਲਾਵਾ ਸੁਪਰੀਮ ਰੋਲ ਚੀਜ਼ ਕਨ ਰੋਲ ਨੂਡਲ ਮੰਚੂਰੀਆ ਸੀਸੀਲੀ ਪੀਜ਼ਾ ਸੈਂਡਵਿਚ ਸਭ ਕੁਝ ਉਪਲਬਧ ਜੀ ਵੀ ਕਹਿੰਦੇ ਆ ਵੀ ਜਦੋਂ ਬੰਦਾ ਖਾਮੋਸੇ ਕਹਿੰਦਾ ਨਾ ਆਪਣੇ ਉਸਤਾਦ ਨੂੰ ਭੁੱਲ ਜਾਂਦਾ ਨਹੀਂ ਵੀ ਜੀ ਆਪਾਂ ਉਸਤਾਦ ਨੂੰ ਪਹਿਲਾਂ ਵੀ ਨਹੀਂ ਭੁੱਲੇ ਹੁਣ ਵੀ ਨਹੀਂ ਭੁੱਲੇ ਜੀ ਜਦੋਂ ਵੀ ਉਹਨਾਂ ਨੂੰ ਲੋੜ ਪੈਂਦੀ ਆ ਆਪਾਂ ਉਹਨਾਂ ਲਈ ਹਾਜ਼ਰ ਆ ਜੀ ਇਹ ਸਾਰਾ ਹੋਮ ਮੇਡ ਹੁੰਦਾ ਜੀ ਅਸੀਂ ਪੱਤਿਆ ਕਰਦੇ ਆ ਸਵੇਰੇ 7 8 ਵਜੇ ਤੋਂ ਲੈ ਕੇ ਉਹਦਾ ਪਾਇਆ ਤੇ ਕੈਰੀ ਹੋ ਗਿਆ ਉਸ ਤੋਂ ਬਾਅਦ ਉਸ ਤੋਂ ਬਾਅਦ ਕਾਰ ਸ਼ੁਰੂ ਹੋ ਗਈ। ਕਹਿੰਦੇ ਕਸਟਮਰ ਨਾਲ ਲੜਪਨਾਂ ਦਾ ਸੀ ਜਿਆਦਾ ਕੋਈ ਚਿੱਕੀ ਨਹੀਂ ਸੀ। ਹਾਂ। ਕੈਰੀ ਕਰਨ ਤੇ ਟਿੱਕੀ ਛੋਟੀ ਵੱਡੀ ਹੋ ਗਿਆ। ਮੈਨੂੰ ਛੋਟੀ ਚਾਹੀਦੀ ਆ ਵੱਡੀ ਚਾਹੀਦੀ ਆ। ਹਾਂ। ਉਹਨਾਂ ਦੇ ਹੱਥ ਤੇ ਕੜਾ ਪਾਇਆ ਸੀ। ਉਹਨਾਂ ਨੇ ਕੜਾ ਲਾ ਕੇ ਆ ਤਾਂ ਓਕੇ ਉਹਨੂੰ ਤੇ ਉਹਦੇ ਨਾਲ ਹੀ ਕੰਸੈਪਟ ਸ਼ੁਰੂ ਕਰਤਾ ਇਹ ਟਿੱਕੀ। ਅੱਛਾ ਉਸ ਤੋਂ ਬਾਅਦ ਫਿਰ ਕੜੇ ਵਾਲੀਆਂ ਟਿੱਕੀਆਂ ਬਣਾਉਣੀ ਸ਼ੁਰੂ ਕਰਤੀਆਂ ਨਾ। ਇਹ ਦੇਖਣ ਨਾਲ ਨੂੰ ਆਪੇ ਪਤਾ ਲੱਗ ਜਾਣਾ ਵੀ ਸਾਈਜ਼ ਦੇ ਵਿੱਚ ਕਿੰਨਾ ਡਿਫਰੈਂਸ ਜੋ ਬਾਜ਼ਾਰ 'ਚ ਮਿਲਦਾ ਹੈ ਜੋ ਆਪਣੇ ਇੱਥੇ ਮਿਲਦਾ ਹੈ। ਜੀ ਬਹੁਤ ਅੰਤਰ ਹੈ। ਸਾ ਕੋਈ ਵੀ ਆਈਟਮ 10 ਵਜੇ ਤੱਕ ਸਾਰੀ ਫਿਨਿਸ਼ ਹੋ ਜਾਂਦੀ ਹੈ ਕੁਝ ਨਹੀਂ ਬਚਦਾ ਇਹ ਮਸ਼ਾਅ ਅਵ ਯੂਨੀਕ ਜਾਇਟਾ ਹੋ ਜਿਹੜੀ ਬਾਜ਼ਾਰ 'ਚ ਨਾ ਮਿਲਦੀ ਹੋਵੇ ਸਿਰਫ ਆਪਣੇ ਕੋ ਅਵੇਲੇਬਲ ਹੋਵੇ ਸਤਾ ਮੇਰੇ ਆਪਣੇ ਕੋ ਰੈਪ ਵੀ ਹੈ 3-4 ਤਰ੍ਹਾਂ ਦੇ ਰੈਪ ਹੈ ਜੀ ਇੱਕ ਆਲੂ ਪੈਟੀ ਰੈਪ ਹੈਗਾ ਜੀ ਇੱਕ ਚੀਜ਼ ਕੋਨ ਰੋਲ ਵਾਲਾ ਹੁੰਦਾ ਚਾਪ ਵਾਲਾ ਹੈਗਾ ਤੇ ਪਨੀਰ ਵਾਲਾ ਹੈਗਾ ਕਸਟਮਾਈਜ਼ ਵੀ ਸਾਡਾ ਰੈਗੂਲਰ ਕਰੀਮ ਸੈਲਡ 버ਗਰ ਹੈ ਕਿ ਚੀਜ਼ ਕਨ ਰੋਲ ਰੈਪ ਹੈਗਾ ਅੱਛਾ ਜੀ ਉਹ ਬਹੁਤ ਵਿਗਦਾ ਹੈ ਟ੍ਰੈਂਡਿੰਗ ਚ ਉਹੀ ਸਰੂਪ ਵਾਲਾ ਚੱਲਦਾ ਹੈ ਕਸਟਮਰ ਆਏਗਾ ਕਿ ਉਹ ਸਾਨੂੰ 60 ਰੁਪਏ ਦਾ ਰੇਟ ਹੈ ਜੀ ਤੇ ਉਹ ਸਾਨੂੰ ਰੈਪਲ ਕਹਵੇ ਚੀਜ਼ ਕਨ ਰੋਲ ਅੱਛੇ ਕਾ ਤੁਸੀਂ ਦੇਖਿਆ ਸੜੀ ਹੈਡਲਾਈਨਸ ਤੇ ਮੈਂਬਰ ਵੀ ਲੋਕ ਕਹਿੰਦੇ ਨੇ ਵੀ ਜਦੋਂ ਬੰਦਾ ਕੰਮ ਸਿੱਖ ਜਾਂਦਾ ਤਾਂ ਆਪਣੇ ਉਸਤਾਦ ਨੂੰ ਭੁੱਲ ਜਾਂਦਾ ਪਰ ਇਹ ਗੱਲ ਅੱਜ ਝੂਠੀ ਸਾਬਤ ਹੁੰਦੀ ਨਜ਼ਰ ਆ ਰਹੀ ਤੁਹਾਨੂੰ ਮੈਂ ਐਸੇ ਦੋ ਯਾਰਾਂ ਦੋਸਤਾਂ ਨੂੰ ਮਿਲਣ ਲੈ ਕੇ ਜਾ ਰਿਹਾ ਜਿਨ੍ਹਾਂ ਨੇ ਆਪਣਾ ਉਸਤਾਦ ਤੋਂ ਕੰਮ ਸਿੱਖਿਆ ਪਰ ਉਸਤਾਦ ਨੂੰ ਭੁੱਲੇ ਨਹੀਂ ਉਸ ਤੇ ਇਸ ਦੇ ਨਾਲ ਹੀ ਇੱਕ ਜਿਹੜਾ ਸਪੈਸ਼ਲ 버ਗਰ ਵੀ ਲੈ ਕੇ ਆਂਦਾ ਜਿਹੜਾ ਕਿ ਚਾਮ 버ਗਰ ਆਓ ਤੁਹਾਨੂੰ ਭਰਾਵਾਂ ਨਾਲ ਮਿਲੋਣਾ ਚਲਦੇ ਨਾਲੇ 버ਗਰ ਵੇਖਦੇ ਨਾਲੇ ਉਹਨਾਂ ਦੀਆਂ ਗੱਲਾਂ ਬਾਤਾਂ ਕਰਾਂਗੇ ਵੀ ਜਾਣਾਂਗੇ ਵੀ ਕਿੰਦਾ ਕੰਮ ਸਿੱਖਿਆ ਤੇ ਕਦੋਂ ਸ਼ੁਰੂ ਕੀਤਾ ਸੀ ਆਜੋ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਕੀ ਹਾਲ ਹੈ ਬਾਈ ਫਤਿਹ ਬਾਈ ਜੀ ਕੀ ਫਤਿਹ ਜੀ ਕੀ ਹਾਲ ਹੈ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਅ ਥੜਕਾ ਪਹੁੰਚੇ ਅੱਜ ਦੇ ਪਹਿਲ ਹੁਣ ਤੇਰੇ ਆਪਣੇ ਕਾਰਡ ਦਾ ਨਾਮ ਦੱਸੋ ਇੱਕ ਵਾਰੀ ਮੈਨੂੰ ਕਾਰਡ ਦਾ ਨਾਮ ਕੀ ਹੈ ਨਾ ਜੀ ਆਪਣੇ ਕਾਰਡ ਦਾ ਨਾਮ ਪਹਿਲਾਂ ਬੇਕਮ ਦੇ ਨਾਮ ਤੋਂ ਸੀਗੀ ਫਿਰ ਉਸਤਾ ਜੀ ਮੈਨੇ ਲ ਸੋਸ ਟਾਈਮ ਬਿਕੂ ਦਾ ਨਾਮ ਤਾਂ ਸੀ ਹੈ ਤੇ ਹੁਣ ਆਪਾਂ ਥੋੜਾ ਅੱਗੇ ਚੇਂਜ ਲੈ ਕੇ ਜਾਂਦਾ ਸਰਦਾਰ ਜੀ 버ਗਰ ਟੂ ਕਹਤਾ ਪਏ 버ਗਰ ਟੂ ਹਾਂਜੀ ਤੇ ਆਪਣਾ ਕੀ ਕੁਝ ਇੱਥੇ ਯਾਨੀ ਕਿ ਹੁੰਦਾ ਹੈ ਨਾ ਇੱਥੇ ਵੀਰੇ ਆਪਣੋ ਕੋਲ 버ਗਰ ਹੁੰਦਾ 버ਗਰ ਦੀਆਂ ਕਈ ਵੈਰਾਈਟੀਆਂ ਆ ਜਾਂਦੀਆਂ 10-15 ਤਰ੍ਹਾਂ ਦੇ 버ਗਰ ਹੈ ਜੀ ਅੱਛਾ ਜੀ ਉਸ ਤੋਂ ਇਲਾਵਾ ਸਪ੍ਰਿੰਗ ਰੋਲ ਚੀਜ਼ ਕਨ ਰੋਲ ਨੂਡਲ ਮੰਚੂਰੀਅਨ ਸੀ ਸਿਲੀ ਪੀਜ਼ਾ ਸਭ ਕੁਝ ਮਿਲਦਾ ਹੈ ਕੀ ਆਵਾਜ਼ ਨਹੀਂ ਜਾਣੇ ਕਿ ਸਾਰਾ ਕੁਝ ਇੱਥੇ ਅ ਅਵੇਲੇਬਲ ਕਰਾਇਆ ਹੋਇਆ ਹਾਂ ਹਾਂਜੀ ਭਜੀ ਇਹ ਸਾਰਾ ਕੰਮ ਆਪਏ ਸਿੱਖਿਆ ਕੇ ਸਿਖਾਈ ਹੈ ਸਿੱਖਿਆ ਸਾਰਾ ਉਸਤਾਜ ਜੀ ਤੋਂ ਸਿੱਖਿਆ ਜੀ ਉਹਨਾਂ ਨੇ ਸਾਨੂੰ ਇੱਥੇ ਸਟੈਂਡ ਕੀਤਾ ਜੀ ਉਸਤਾਜ ਜੀ ਦਾ ਨਾਮ ਦੱਸ ਜਣਾ ਇੱਕ ਵਾਰੀ ਉਸਤਾਜ ਜੀ ਦਾ ਨਾਮ ਜੀ ਅਮਰੀਕ ਸਿੰਘ ਆ ਜੀ ਉਹਨਾਂ ਨੇ ਹੁਣ ਇਹ ਲਾਈਨ ਚੇਂਜ ਕਰ ਲਈ ਜੀ ਅੱਛਾ ਜੀ ਸਾਰੀ ਉਹਨਾਂ ਦੀ ਕਿਰਪਾ ਸਾਡੇ ਤੇ ਹੂੰ ਜੀ ਭਾਈ ਕਹਿੰਦੇ ਆ ਵੀ ਜਦੋਂ ਬੰਦਾ ਕੰਮ 做 ਕਹਿੰਦਾ ਨਾ ਆਪਣੇ ਉਸਤਾਦ ਨੂੰ ਭੁੱਲ ਜਾਂਦਾ ਨਹੀਂ ਜੀ ਆਪਾਂ ਉਸਤਾਦ ਨੂੰ ਪਹਿਲਾਂ ਵੀ ਨਹੀਂ ਭੁੱਲੇ ਹੁਣ ਵੀ ਨਹੀਂ ਭੁੱਲੇ ਜੀ ਜਦੋਂ ਵੀ ਉਹਨਾਂ ਨੂੰ ਲੋੜ ਪੈਂਦੀ ਆ ਆਪਾਂ ਉਹਨਾਂ ਲਈ ਹਾਜ਼ਰ ਆ ਜੀ ਭਜੀ ਆਪਾਂ ਨੂੰ ਮੈਂ ਚਲੋ ਵੀ ਉਹਨਾਂ ਦਾ ਕੰਮ ਸਿੱਖਿਆ ਨੂੰ ਅੱਜ ਕਾਰਡ ਲਗਾਉਂਦੇ ਨੇ ਟੋਟਲ ਕਿੰਨਾ ਕੁ ਟਾਈਮ ਹੋ ਗਿਆ ਜੇ ਆਪਾਂ ਕੋਲਮ ਲਾ ਕੇ ਗੱਲ ਕਰੀਏ ਜੇ ਮੈਂ 2018 ਚ ਆਇਆ ਸੀ ਉਹਨਾਂ ਕੋਲ ਹੂੰ ਫਲਾ 4-5 ਸਾਲ ਉਹਨਾਂ ਕੋਲ ਆਪਾਂ ਕੰਮ ਕੀਤਾ ਜੀ ਉਸ ਤੋਂ ਬਾਅਦ ਉਹਨਾਂ ਦਾ ਕੋਈ ਵੀ ਫੈਮਿਲੀ ਹੁੰਦਾ ਚਲੋ ਜੀ ਹਾਂਜੀ ਉਹਨਾਂ ਨੇ ਉਹ ਲਾਈਨ ਚੇਂਜ ਕਰ ਲਈ ਜੀ ਉਸ ਤੋਂ ਬਾਅਦ ਉਹਨਾਂ ਨੇ ਸਾਰਾ ਸੈਟਅਪ ਆਪਾਂ ਨੂੰ ਦਿੱਤਾ ਜੀ ਤੇ ਉਸ ਟਾਈਮ ਤੋਂ ਆਪਾਂ 2-3 ਸਾਲ ਹੋ ਗਏ ਲਗਾਤਾਰ ਆਪਾਂ ਕਾਟ ਲਗਾ ਰਹੇ ਸੀ ਹੁਣ ਕੀ ਮਤਲਬ ਬਾਈ ਜੀ ਤੁਹਾਡੇ ਨਾਲ ਖੜੇ ਨੇ ਇਹ ਵੀ ਮਿਸ ਇਕੱਠਿਆਂ ਨੇ ਕੰਮ ਦੇਖਿਆ ਤੁਸੀਂ ਹਾਂਜੀ ਇਹ ਵੀ ਮੁੰਡਾ ਪਹਿਲਾਂ ਕੋਈ ਸੀ ਉਹਨਾਂ ਕੋਲ ਜੀ ਮੈਂ ਇਹਨਾਂ ਤੋਂ ਬਾਹਰ ਬਾਅਦ ਚ ਆਇਆ ਸੀਗਾ ਤੁਸੀਂ ਦੋਨੇ ਹੀ ਹੈਂਡਓਵਰ ਕਰ ਰਹੇ ਹੋ ਨਾ ਅੱਛਾ ਜੀ ਤੇ ਯਾਨੀ ਕੰਮ ਸਾਰਾ ਲੜ ਮਿਲ ਕੇ ਕਰ ਲੈਣੇ ਉਹ ਆਪਸ ਵਿੱਚ ਕੁਝ ਹੁੰਦਾ ਨਹੀਂ ਜਦੋਂ ਲੜਾਈ ਲੜਾਈ ਹੋ ਜੇ ਨਹੀਂ ਜੀ ਆਪਾਂ ਨਾ ਕਦੀ ਉਹ ਉਸਤਾਦ ਵਾਲੇ ਨਾ ਕੁਝ ਨਹੀਂ ਸਮਝਿਆ ਜੀ ਤੋਂ ਆਪਾਂ ਭਰਾ ਸਮਝਿਆ ਜੀ ਨਾਲ ਮੁੰਡਾ ਉਹ ਵੀ ਹੈਗਾ ਅੱਛਾ ਜੀ ਤਾਂ ਆਪਸ ਮਿਲ ਕੇ ਕਰਦੇ ਆ ਕੰਮ ਇਹ ਨੀ ਕਿ ਮੈਂ ਵੱਡਾ ਜਾਂ ਉਹ ਛੋਟਾ ਆਪਸ ਆਸਮਾਨ ਯਾ ਚੱਲਦਾ ਰਹਿੰਦਾ ਇਹ ਕੀ ਤਿਆਰੀ ਚੱਲਦੀ ਵੀ ਇਸ ਟਾਂ ਤੇ ਕਾਫੀ ਬੁਝਾਵਰ ਦਾ ਤਰੀਕਾ ਨਾਲ ਤਲਕਾ ਲੱਗਦਾ ਰ ਮਸਾਲੇ ਵਗੈਰੇ ਐਡ ਕੀਤੇ ਜਾ ਰਹੇ ਆ ਉਹ ਜੇ 버거 ਲਈ ਅਸੀਂ ਚਾਂਪ ਰਾੜੀ ਰੈਡੀ ਕਰ ਰਹੇ ਹਾਂ ਮਸਾਲਾ ਚਾਂਪ ਆ ਜੀ ਚਾਂਪ ਦੱਸਿਆ ਨਾ ਕਾਫੀ ਤਰ੍ਹਾਂ ਦੇ 버거 ਆਪਣੇ ਕੋਲ ਇਹ ਕਿਹੜਿਆ ਮਿਸ ਚਾਂਪ 버거 ਇਹਨੂੰ ਚਾਂਪ 버거 ਕਹਿੰਦੇ ਆ ਜੀ ਅੱਛਾ ਜੀ ਤੇ ਜਿੱਦਾਂ ਬਾਕੀ ਮੈਂ ਦੇਖਦਾ ਹਾਂ ਕਾਫੀ ਵਧੀਆ ਤਰੀਕੇ ਨਾਲ ਸਜਾਵਟ ਕੀਤਾ ਹੈ ਸਮਾਨ ਮੂਮੋਦ ਰੱਖੇ ਹੋਏ ਨੇ 치즈 ਕੋਨ ਰੋਲ ਹੋ ਗਏ ਇਹ ਸਾਰਾ ਤਿਆਰ ਆਦੀ ਕਰਦੇ ਹਾਂ ਇਹ ਸਾਰਾ ਹੋਮ ਮੇਡ ਹੁੰਦਾ ਜੀ ਅਸੀਂ ਕੋਲ ਤਿਆਰ ਕਰਦੇ ਹਾਂ ਸਵੇਰੇ 7-8 ਵਜੇ ਤੋਂ ਲੈ ਕੇ 4:30 ਤੱਕ 3 ਦਿਨ ਸਵੇਰ ਤੋਂ 4:30 ਤੱਕ ਕਾਰ ਸ਼ੁਰੂ ਹੁੰਦੀ ਹੈ ਇੱਕ ਵਾਰ ਮੈਨੂੰ ਦਿਖਾਇਆ ਹੈ ਨਾ ਸਾਰਾ ਆਪਾਂ ਕੋਲ ਕਿਹੇ ਚੱਲਦੇ ਆ ਵੀ ਕੋਲੋਂ ਜੋ ਮਿਸ ਕਹਿੰਦੇ ਨਜ਼ਾਰਾ ਨਜ਼ਰ ਆਵੇ ਨਾ ਫਿਰ ਜਾਦਾ ਵਧੀਆ ਜਿਹੀ ਲਾਦੀ ਆ ਫਿਰ 버거 ਵਗੈਰਾ ਮਿਸ ਇੱਕ ਵਾਰੀ ਮੈਨੂੰ 버거 ਵੀ ਲਗਾ ਕੇ ਦਿਖਾਇਆ ਹੈ ਨਾ ਕਿ ਕਿਸਾ ਆਪਾਂ ਜਿਹੜਾ ਸਾਡੀ ਪ੍ਰੇਪਰੇਸ਼ਨ ਕਰਦੇ ਆ 버거 ਕਿਉਂਕਿ ਅਸੀਂ ਸਪੈਸ਼ਲ ਦੱਤਾਂ ਵੀ 버거 ਆਪਣੇ ਕਾਫੀ ਹਾਂਜੀ ਦੁਕਾਨ ਦਾ ਨਾਮ ਹੈ B2 ਫਾਸਟ ਫੂਡ ਮੇਰੇ ਕਿ 버거 ਫਾਸਟ ਫੂਡ ਕੀਤਾ ਹੋਇਆ ਹੈ ਨਾ ਆਪਾਂ ਤੇ ਮੈਂ ਦਿਖਾਇਆ ਹੈ ਨਾ ਕਿ ਕੁਛ ਹੈਗਾ ਜਿੱਦਾਂ ਸਪ੍ਰਿੰਗ ਰੋਲ ਹੋ ਗਏ ਜਾਂ ਭਾਈ ਇਹ ਗੱਲ ਪਤਾ ਲੱਗੀ ਸੀ ਟਿੱਕੀ ਬੜੇ ਜ਼ਬਰਦਸਤ ਤਰੀਕੇ ਨਾਲ ਬਣਾਉਣਾ ਹੈ ਕੜੇ ਦੇ ਸ਼ੇਪ ਵਿੱਚ ਪਾ ਕੇ ਤੇ ਬਿਲਕੁਲ ਰਾਉਂਡ ਇਹ ਸਾਡੇ ਉਸਤਾਦ ਜੀ ਦੇ ਦਿਨ ਹੋਏ ਦਿਨ ਹੈ ਜੀ ਸਭ ਉਹਨਾਂ ਦੀ ਕਿਰਪਾ ਕੀਤੀ ਹੈ ਸਾਡੇ ਤੇ ਹਾਂ ਯਾਨੀ ਕਿ ਪ੍ਰੋਪਰ ਕਿਦਾਂ ਹੁਣ ਗੋਲ ਸ਼ੇਪ ਆ ਗਿਆ ਇਹ ਪਹਿਲਾਂ ਦੱਸਦੇ ਸੀ ਹੈ ਕਹਿੰਦੇ ਕਸਟਮਰ ਲੜ ਪੈਣਾ ਦਾ ਸੀ ਕੋਈ ਟਿੱਕੀ ਦੀ ਸ਼ੇਪ ਵੀ ਤੇਰੇ ਅੰਦਰ ਟਿੱਕੀ ਛੋਟੀ ਵੱਡੀ ਹੋ ਗਿਆ ਮੈਨੂੰ ਛੋਟੀ ਚਾਹੀਦੀ ਆ ਵੱਡੀ ਚਾਹੀਦੀ ਆ ਉਹਨਾਂ ਦੇ ਹੱਥੇ ਦੇ ਕੜਾ ਪਾਇਆ ਸੀ ਉਹਨਾਂ ਨੇ ਕੜਾ ਲਾ ਕੇ ਆ ਤਾਂ ਓਕੇ ਉਹਨੂੰ ਉਹ ਉਹਦੇ ਨਾਲ ਹੀ ਕਨਸੈਪਟ ਸ਼ੁਰੂ ਕਰਤਾ ਏ ਟਿੱਕੀ। ਅੱਛਾ ਉਸ ਤੋਂ ਬਾਅਦ ਫੇਰ ਕੜੇ ਵਾਲੀ ਨੇ ਟਿੱਕੀਆਂ ਬਣਾਉਣੀ ਸ਼ੁਰੂ ਕਰਤੀ ਹਨ। ਮੈਂ ਤਾਜੀ ਟਿੱਕੀ। ਹਾਂਜੀ 프레시 ਟਿੱਕੀ ਹੈ ਹੈਨਾ ਉਸੇ ਟਾਈਮ ਨਾਲ ਹੀ ਤਲਕੇ ਦੇ ਤਾਜ਼ੇ 버ਗਰ ਦੇ ਵਿੱਚ ਬਣਾ ਪਹਿਲਾਂ ਨਹੀਂ ਬਣਾ ਕੇ ਰੱਖਦੇ ਹਨ। ਨਹੀਂ ਹੁਣ ਕਸਟਮਰ ਵੀ ਡਿਮਾਂਡ ਕਰਦਾ ਹਨ ਟਿੱਕੀ ਫਰੈਸ਼ ਚਾਹੀਦੀ ਹੈ ਇਹ। ਇਹ ਪਹਿਲਾਂ ਤਾਂ ਹੁੰਦੇ ਸੀ ਬਣਾ ਕੇ ਇਕੱਠੀਆਂ ਰੱਖ ਲੈਂਦੇ ਸੀ ਸੋਕੇ ਟਿੱਕੀ। ਹਾਂਜੀ ਤੇ ਉਸੇ ਮਜ਼ਾ ਨਹੀਂ ਆਉਂਦਾ ਟਿੱਕੀ ਉਹ ਤਾਂ ਤਾਜੀ ਟਿੱਕੀ ਦਾ ਮਜ਼ਾ ਉਹ ਪਹਿਲਾਂ ਵਾਲੀ ਟਿੱਕੀ 'ਚ ਨਹੀਂ ਆਉਂਦਾ ਜੀ ਕਿਉਂਕਿ ਕਈ ਜਣੇ ਮੈਂ ਦੇਖਿਆ ਅੱਜਕੱਲ ਜ਼ਿਆਦਾਤਰ ਜਿਹੜੀਆਂ ਅਰੇ ਇਹ ਦੋ ਰੋਹੀ ਹਿਆਲਾ ਸਟਾਈਲ ਜਿਦਾ ਮਕੇਨ ਸਟਾਈਲਿਸ਼ ਪੂਰੀ ਆਰਾਊਂਡ ਟਿੱਕੀ ਹਾਂਜੀ ਮਕੇਨ ਚ ਦਾ ਭਾਈ ਇਹ ਕਿੰਨੇ ਦਿਨ ਤੋਂ ਬਣ ਕੇ ਰੱਖੀ ਹੁੰਦੀ ਹੈ ਜੀ ਉਹਦੇ ਚ ਪਤਾ ਹੀ ਨਹੀਂ ਕਿੰਨਾ ਟਾਈਮ ਦਾ ਐਕਸਪਾਇਰੀ ਦਾ ਕੁਝ ਨਹੀਂ ਪਤਾ ਹੁੰਦਾ ਜੀ ਤੇ ਇਹਦੇ ਚ ਆਪਾਂ ਰੋਹੀ ਫਰੈਸ਼ ਆਲੂ ਲੈ ਕੇ ਆਨੇ ਆਈ ਫਰੈਸ਼ੀ ਬਣਾਈ ਵੀ ਆ ਟਿੱਕੀ ਹਾਂ ਇਹਦੇ ਚ ਜਿਵੇਂ ਅੱਜ ਦੇਖੋ ਇਹਨਾ ਹੁੰਦਾ ਸਾਡਾ ਸਾਰਾ ਮਟੀਰੀਅਲ ਖਤਮ ਹੋ ਜਾਂਦਾ ਜੀ ਪਰ ਉਹ ਸਾਰਾ ਫਰੈਸ਼ ਬਣਦਾ ਜੀ ਠੀਕ ਹੈ ਜੀ ਆ ਗਾ ਬਰਗਰ ਲਗਾ ਕੇ ਹਾਂਜੀ ਹਾਂਜੀ ਜੇ ਸਭ ਤੋਂ ਪਹਿਲਾਂ ਮੱਖਣ ਆ ਗਿਆ ਨਾ ਹਾਂਜੀ ਮੱਖਣ ਕਿਹੜਾ ਯਾਨੀ ਕਿ ਯੂਜ਼ ਕੀਤਾ ਜਾਂਦਾ ਸੁੱੱਖਣ ਵਿੱਚ ਆਪਣੇ ਕੋਲ ਦੋਨੋਂ ਹੁੰਦੇ ਆ ਜਿਹੜਾ ਅਮੂਲ ਦਾ ਵੀ ਹੁੰਦਾ ਹੈ ਡੇਲੀਸ਼ੀਅਸ ਵੀ ਹੁੰਦਾ ਹੂੰ ਜੋ ਵੀ ਕਸਟਮਰ ਡਿਮਾਂਡ ਕਰਦਾ ਆਪਾਂ ਉਹਨਾਂ ਦੇ ਸਬਸਡ ਅਕੋਰਡਿੰਗ ਇਹ ਲਗਾਈਦਾ ਹੈ ਅੱਛਾ ਜੇ ਇਹ ਪ੍ਰਾਈਸ ਜੀ ਡਿਫਰੈਂਟ ਕਰਦੇ ਹਾਂ ਹਾਂਜੀ ਅਨੀ ਪ੍ਰਾਈਸ ਦਾ ਡਿਫਰੈਂਸ ਹੁੰਦਾ ਹੈ ਮੇ ਕਾਰਟ ਨਾ ਕਾਫੀ ਯਾਨੀ ਕਿ ਵਧੀਆ ਤਰੀਕੇ ਨਾਲ ਯਾਰ ਉੱਪਰ ਡੈਕੋਰੇਸ਼ਨ ਜੀ ਕੀਤੀ ਹੋਈ ਹੈ ਮੈਂ ਦੇਖ ਸਕਦਾ ਜਿਹੜਾ ਚੀਜ਼ ਕੋਲ ਰੋਲਰ ਸਾਈਜ਼ ਆ ਉਹ ਕਾਫੀ ਜੰਬੋ ਸਾਈਜ਼ ਆ ਲੋਕ ਕਾਫੀ ਛੋਟੇ ਛੋਟੇ ਜਿਹਾ ਬਣਾ ਕੇ ਮਿਸ ਆਪਾਂ ਇਹਨਾਂ ਸਾਈਜ਼ ਯਾਨੀ ਕਿ ਜੰਬੋ ਜਾ ਕਿਉਂ ਰੱਖਿਆ ਹੈ ਕਿ ਹੱਥ ਫੜ ਕੇ ਦਿਖਾਉਣਾ ਹੈ ਨਾ ਤੇ ਦੇਖ ਸਕਦੇ ਹੋ ਜੈਕਟੋ ਵਿੱਚ ਚੀਜ਼ ਕੋਲ ਦਾ ਸਾਈਜ਼ ਜੀ ਇਹ ਦੇਖਣ ਨਾਲ ਨੂੰ ਆਪੇ ਪਤਾ ਲੱਗ ਜਾਣਾ ਵੀ ਸਾਈਜ਼ ਦੇ ਵਿੱਚ ਕਿੰਨਾ ਡਿਫਰੈਂਸ ਜੋ ਬਾਜ਼ਾਰ 'ਚ ਮਿਲਦਾ ਜੋ ਆਪਣੇ ਇੱਥੇ ਮਿਲਦਾ ਜੀ ਬਹੁਤ ਅੰਤਰ ਹੈ ਸਾਡੇ ਕੋਲ ਇਹ ਚੀਜ਼ ਕੋਲ ਉਹ ਸਪਰਿੰਗ ਰੋਲ ਕੋਈ ਵੀ ਆਈਟਮ ਆ 10 ਵਜੇ ਤੱਕ ਸਾਰੀ ਫਿਨਿਸ਼ ਹੋ ਜਾਂਦੀ ਹੈ ਕੁਝ ਨਹੀਂ ਬਚਦਾ ਜੀ ਬਸ ਆਪਾਂ ਕੁਝ ਨਹੀਂ ਯੂਜ਼ ਕਰਦੇ ਹਨ બસ ਕੁਆਲਟੀ ਆ ਟੈਸਟ ਐ ਸਬ ਕੁਆਲਟੀ ਟੈਸਟ ਦੇ ਉੱਪਰ ਹੀ ਡਿਪੈਂਡ ਆਈ ਇਸਮੇ ਕੁਆਲਟੀ ਨੂੰ ਦੇਖ ਕੇ ਹੰਦਾ ਏ ਕੀ ਆ ਬਾਈ ਜੀ ਜਿਵੇਂ ਸਪਹਿਲਾ ਚੰਗੀ ਤਾਂ ਇਹਨੂੰ ਸਿੱਖਿਆ ਜਾਊਗਾ ਨਾ ਬਨੋ ਇਹਦੇ ਕੁੜਕੂੜੇ ਵਾਲੇ ਮਹੌਤ ਬਨੋ ਤੇਲ ਵਾਲੇ ਰੱਖਿਆ ਨਾ ਵੀ ਹਾਂਜੀ ਨਾਰਮਲ ਨਹੀਂ ਗੇ ਆ ਗਿਆ ਟਮੇਟੋ ਸੌਸ ਬਾਈ ਆਪ ਤਿਆਰ ਕੀਤੀ ਹੁੰਦੀ ਹੈ ਚਟਨੀ ਵਾਲੀ ਹਾਂਜੀ ਵੀਰੇ ਸਾਰੇ ਹੋਮ ਮੇਡ ਆਈ ਤੇ ਆ ਹਰੀ ਆ ਗਈ ਆ ਗ੍ਰੀਨ ਸੌਸ ਆ ਸਪਾਈਸੀ ਹੁੰਦੇ ਆ ਹਾਂਜੀ ਜੀ ਧਨੀਆ ਪੁਦੀਨਾ ਮਿਕਸ ਹੁੰਦਾ ਏ ਸਭ ਕੀ ਆ ਬਾਈ ਇਹ ਹੁਣ ਮਿਕਸ ਸੈਲਡ ਆ ਗਿਆ ਮਿਕਸ ਸੈਲਡ ਆ ਗਿਆ ਸਾਡਾ ਜੀ ਚਾਰਨਸਾਲਾ ਇਹ ਕੀ ਬਾਈ ਖੂਫੀਆ ਹੰਸਲਾ ਹੈ ਨਹੀਂ ਖੂਫੀਆ ਪਸਾਲਾ ਹੈ ਵੀਰੇ ਚਾਰਨਸਾਲਾ ਹੈ ਬਾਈ ਆਪਾਂ ਕਹਿ ਗਾਰੰਟੀ ਆਪਾਂ ਕਿ ਖੂਫੀਆ ਸਿਗਰੇਟ ਹੈ ਇਹੋ ਚੋਸ ਨਹੀਂ ਸਿਗਰੇਟ ਉਸ ਤੋਂ ਬਾਅਦ ਗ੍ਰੀਨ ਸੌਸ ਹੈ ਇਹ ਗ੍ਰੀਨ ਸੌਸ ਆ ਗਿਆ ਨਾ ਇੱਕ ਵਾਰੀ ਫੇਰ ਹਾਂ ਸਾਡਾ ਕ੍ਰੀਮ ਸਲੱਡ ਆ ਗਿਆ ਇਹ ਚ ਬਾਈ ਕੀ ਕੁਝ ਹੁੰਦਾ ਮੈਂ ਦੇਖ ਸਕਦਾ ਇਸ ਕੈਬੇਜ ਆ ਗਾਜਰਾ ਮਾਇਓਨਦੀਆ ਤੇ ਥੋੜੀ ਸਾਡੀ ਚਿਲੀ ਸੌਸ ਹੁੰਦੀ ਹੈ ਓਕੇ ਓਕੇ ਇਹਦਾ ਟੰਗੀ ਫਲੇਵਰ ਹੁੰਦਾ ਜੀ ਠੀਕ ਹੈ ਅੱਛਾ ਕ੍ਰੀਮ ਸਲੱਡ ਤੋਂ ਬਾਅਦ ਮਾਇਓਨੈਸ ਫੇਰ ਆ ਰਹੀ ਇੱਕ ਵਾਰੀ ਆ ਆ ਗਿਆ ਸਾਡੇ ਮਾਇਓ ਜੀ ਪਈ ਹੈ ਦੋ ਚੀਜ਼ ਕੰਡੋਲ ਦੋ ਸੁਪਰੀਮ ਦੋ ਪੀਸ ਆਜ ਸਾਡੀ ਤੰਦੂਰੀ ਸੌਸ ਹੈ ਇਹ ਅੱਜ ਕੱਲ੍ਹ ਭਈਆ ਇੰਡੀਆ ਦੇ ਵਿੱਚ ਬੜੀ ਟ੍ਰੈਂਡਿੰਗ ਚੱਲਦੀ ਵੀ ਨਾ ਹਰੇਕ ਨੂੰ ਹੀ ਚਾਹੀਦੀ ਹੁੰਦੀ ਹੈ ਸੀ ਹੈ ਲੱਗੇ ਇਹਨਾਂ ਦੇ ਖਾਂ ਤੇ ਇਸ ਤੋਂ ਉਪਰ ਆ ਗਈ ਸਾਡੀ ਫ੍ਰੈਸ਼ ਕਰੀਮ ਅੱਛਾ ਕਰੀਮ ਵੀ ਹੋਏਗੀ ਇਸ ਤੋਂ ਬਾਅਦ ਭਈਆ ਇਹ ਜਦੋਂ ਸੀ ਇੰਨਾ ਲੋਡਡ ਕਰਤਾ ਹੈ ਤੇ ਇਹਦਾ ਪ੍ਰਾਈਸ ਕੀ ਰਹਿੰਦਾ ਇਹ ਦੱਸੋ ਮੈਨੂੰ ਇਹ ਜੀ ਬਿਲਕੁਲ ਜੈਨੂਇਨ ਪ੍ਰਾਈਸ ਹੈ ਵੀਰੇ ₹40 ਦਾ 버ਗਰ ਹੈ ਸਾਡਾ ਰੈਗੂਲਰ ਕਰੀਮ ਸੈਲਡ 버ਗਰ ਹੈ ਇਹ ਅੱਛਾ ਜੀ ਜਾਂ ਤਾਂ ਸਾਡਾ ਇਹ 버ਗਰ ਲੱਗਦਾ ਜੀ ਕਸਟਮਰ ਆਏਗਾ ਕਹੇਗਾ ਸਾਨੂੰ ਕਰੀਮ ਸੈਲਡ 버ਗਰ ਫਿਰ ਟਮਾਟੋ ਸੌਸ ਆ ਗਿਆ 버거 ਬਣ ਕੇ ਰੈਡੀ ਹੈਗਾ ਹੁਣ ਇਹਨੂੰ ਪੈਕ ਕਰ ਦਿੱਤਾ ਜਾਊਗਾ ਹਨਾ ਭਾਈ 버거 ਤਾਂ ਆਪਾਂ ਦੇਖਿਆ ਜਾਦਾ ਸਾਡਾ ਸਪੈਸ਼ਲ ਕਰੀਮ ਵਾਲਾ 버거 ਇਸ ਤੋਂ ਇਲਾਵਾ ਕੋਈ ਹੋਰ ਯੂਨੀਕ ਜੈਟ ਹੋ ਜਿਹੜੀ ਬਾਜ਼ਾਰ 'ਚ ਨਾ ਮਿਲਦੀ ਹੋਵੇ ਸਿਰਫ ਆਪਣੇ ਕੋਲ ਅਵੇਲੇਬਲ ਹੋਵੇ ਸਾਡੇ ਕੋਲ ਆਪਣੇ ਕੋਲ ਰੈਪ ਵੀ ਤਿੰਨ ਚਾਰ ਤਰ੍ਹਾਂ ਦੇ ਰੈਪ ਆ ਗਏ ਇੱਕ ਆਲੂ ਪੈਟੀ ਰੈਪ ਹੈਗਾ ਜੀ ਇੱਕ ਚੀਜ਼ ਕਨਰੋਲ ਵਾਲਾ ਹੁੰਦਾ ਚਾਪ ਵਾਲਾ ਹੈਗਾ ਤੇ ਪਨੀਰ ਵਾਲਾ ਹੈਗਾ ਕਸਟਮਾਈਜ਼ ਵਿੱਚ ਸਾਡਾ ਰੈਗੂਲਰ ਕਰੀਮ ਸੈਲਡ 버거 ਹੈ ਕਿ 치즈콘 로랩 ਹੈਗਾ আচ্ছা ਜੀ ਉਹ ਬਹੁਤ ਵੇਖਦਾ ਹੈ 트렌딩 ਚ ਉਹੀ ਸਰੂਪ ਨਾਲ ਚੱਲਦਾ ਹੈ ਕਸਟਮਰ ਆਏਗਾ ਕਿ ਉਹ ਸਾਨੂੰ 60 ਰੁਪਏ ਦਾ ਰੇਟ ਹੈ ਜੀ ਤੇ ਇਹ ਸਾਨੂੰ ਰੈਪ ਲਗਾ ਦੇ 치즈콘 ਦਾ ਬੜਾ ਅਕੇ ਦਿਖਾਉਣਾ ਇੱਕ ਵਾਰੀ ਵੀ ਪਤਾ ਲੱਗੇ ਜਿਹੜਾ ਲੋਕ ਇਹਨਾਂ ਪਸੰਦ ਕਰ ਰਹੇ ਅਸਲ ਦੇ ਵਿੱਚ ਉਹ ਬਣਦਾ ਕਿਵੇਂ ਦੋਰੇ ਅੰਦਰ ਕੀ ਕੁਝ ਜਿਹੜੀ ਸਪੈਸ਼ਲ ਇੰਗਰੀਡੀਅੰਟਸ ਛਿੜੇ ਪਾਏ ਜਾਂਦੇ ਹਨ ਆ ਵੀਰੇ ਨੂੰ ਤੁਹਾਨੂੰ ਬਣਾ ਕੇ ਦਿਖਾਣਾ ਕੁ ਆ ਆਪਸ ਇਹਦਾ ਤੁਹਾਨੂੰ ਇਸ ਆ ਸਾਡਾ ਆ ਗਿਆ ਰੋਟੀਲੇ ਰਹਿ ਗਈ ਠੀਕ ਹੈ ਜੀ ਤੇ ਬਾਹਰੋਂ ਹੀ ਲੈਣਿਆ ਸੀ ਬਣੇ ਬਣਾਏ ਨਹੀਂ ਆਉਂਦੇ ਹੂੰ ਹੂੰ ਕਿਉਂਕਿ ਹਮ ਟਾਈਮ ਨਹੀਂ ਬਸ ਸਾਡੇ ਨੂੰ ਮੀਟਿੰਗ ਜਾਣਾ ਹੁੰਦਾ ਬਿਲਕੁਲ ਕਿਉਂਕਿ ਇਹ ਥੋੜਾ ਲੱਗ ਤਰੀਕੇ ਨਾਲ ਬਣਦਾ ਨਹੀਂ ਹਾਂਜੀ ਆ ਗਿਆ ਬਟਰ ਰੀ ਇਸ ਨੂੰ ਰੋਲ ਜੇ ਕਿਹਾ ਤੇ ਮੁਰਕੇ ਨਾਲ ਚੀਜ਼ ਕੋਲ ਵੀ ਨਾਲ ਹੀ ਹਨ ਪਹਿਲਾਂ ਫਰਾਈ ਕੀਤਾ ਜਾਊਗਾ ਇਹ ਬਾਈ ਕਿੰਨਾ ਕੁ ਟਾਈਮ ਯਾਨੀ ਕਿ ਲੱਗ ਜਾਂਦਾ ਇਹਨੂੰ ਬਣਾਉਣ ਵਾਸਤੇ ਜੇ ਆਪਾਂ ਗੱਲ ਕਰੀਏ ਵੀ ਇੱਕ ਕਸਟਮਰ ਜਦੋਂ ਆਵੇ ਉਹਨੂੰ ਕਿੰਨਾ ਕੁ ਟਾਈਮ ਵੇਟ ਕਰਨੇ ਪਊਗੀ ਉਹਨੂੰ ਇਹ ਖਾਣਾ ਤੇ ਇਹ ਵਸ ਕਸਟਮਰ ਦੇ ਤੱਕ ਬੰਨ ਲਾਜੇ ਵੀਰੇ ਕਸਟਮਰ ਜਿਆਦਾ ਆ ਗਿਆ ਫਿਰ ਸਾਨੂੰ ਵੀ ਸਰਵਿਸ ਫਾਸਟ ਕਰਨੀ ਪੈਂਦੀ ਹੈ ਜੀ ਹਾਂ ਹਾਂ ਕਿਉਂਕਿ ਹੁਣ ਕਸਟਮਰ ਵੇਟ ਨਹੀਂ ਕਰਦਾ ਅੱਜ ਕੱਲੇ ਜੇ ਦੇਖਿਆ ਹੀ ਕਸਟਮਰ ਆਏਗਾ ਕਹੇਗਾ ਵੀ ਜੀ ਸਾਨੂੰ ਜਲਦੀ ਦਿਓ ਆਗਾ ਕਿ ਸਾਨੂੰ ਉਹਨਾਂ ਦੇ ਅਕੋਰਡਿੰਗ ਹੀ ਚੱਲਣਾ ਪੈਂਦਾ ਜੀ ਕਿਉਂਕਿ ਬਣਾਜਾ ਤਾਂ ਸਭ ਨੂੰ 2-3 ਮਿੰਟ ਹੀ ਲੱਗਦੇ ਐ ਕੋਈ ਜ਼ਿਆਦਾ ਖਾਸ ਟਾਈਮ ਨਹੀਂ ਲੱਗਦਾ ਜੀ ਜੇ ਜ਼ਿਆਦਾ ਕਸਟਮਰ ਆ ਗਿਆ ਫਿਰ ਉਹਨੂੰ ਵੀ ਆਪਾਂ ਨੂੰ ਸਪੀਡ ਵੜੀ ਵੜਾਣੀ ਪੈਂਦੀ ਐ ਜੀ ਕੀ ਕਿਹੜੀ ਆਈਟਮ ਹੈ ਜਿਹੜੀ ਲੋਕ ਇੱਥੇ ਜ਼ਿਆਦਾ ਆ ਕੇ ਮੰਗ ਕਰਦੇ ਨੇ ਵੀ ਬਾਈ ਜੀ ਆਹ ਖਵਾ ਖਵਾਓ ਹਨ ਜਾਂ ਆਹ ਬਣਾ ਕੇ ਦਿਖਾਓ ਜਾਂ ਇਦਾਂ ਫਿਰ ਆਪਣੇ ਕੋਲ ਸਭ ਕੁਝ ਹੀ ਹੈ ਤਾਂ ਤੁਹਾਨੂੰ ਦੱਸਿਆ ਹੈ ਬਰਗਰ ਹੋਵੇ ਸਪ੍ਰਿੰਗ ਰੋਲ ਚੀਜ਼ ਕਨ ਰੋਲ ਆਹ ਰੇਗਦਾਰ ਜਾਨੀ ਕਿਨਾਂ ਤੇ ਰੈਪ ਇਹ ਸਭ ਕੁਝ ਆਪਣੇ ਕੋਲ ਅਵੇਲੇਬਲ ਹੈ ਇਹ ਚੰਗੀ ਤਰ੍ਹਾਂ ਯਾਨੀ ਕਿ ਸੇਕ ਕੇ ਫਿਰ ਇਹਨਾਂ ਤਿਆਰ ਕੀਤਾ ਜਾਏਗਾ। ਵੇਖੀ ਕਬ ਜਦੋਂ ਐਂਡ ਕਾਰਡ ਦੇ ਅੰਦਰ ਐਂਟਰ ਹੋਣਾ ਤੁਹਾਡੇ ਵੱਲ ਵੀ ਦੇਖਦੇ ਆ ਬਾਹਰ ਕਾਫੀ ਡਾਇਰੈਕਟ ਵੀ ਬੋਰਡ ਲੱਗਾ ਹੋਇਆ ਹੈ ਆਫਰ ਵਾਲਾ ਉਹ ਕੀ ਚੀਜ਼ ਹੈ। ਇਹ ਜੀ ਉਹ ਆਣਾ ਪਗੁਰਪੁਰ ਤੇ ਹਰ ਸਾਲ ਉਸਤਾਦੀ ਮੇਰੇ ਲਗਾਉਂਦੇ ਸੀ 13-13 ਅਚ ਵਰਪੁਰ ਦੇ ਮੌਕੇ ਤੇ ਤੇ ਹੁਣ ਆਪਾਂ ਉਹਨਾਂ ਦੀ ਪਰੰਪਰਾ ਨੂੰ ਜਾਰੀ ਰੱਖਿਆ ਇਸ ਵਾਰ ਹੁਣ ਵੀ 15 ਤਰੀਕ ਨੂੰ ਗੁਰਪੁਰੂ ਤੇ 10-10 ਰੁਪਏ ਵਿੱਚ 버거 ਮਿਲੇਗਾ ਜੀ 3 ਵਜੇ ਤੋਂ ਟਾਈਮਿੰਗ ਸਟਾਰਟ ਆਈ ਹੈ ਹਾਂਜੀ ਤੇ 9-10 ਵਜੇ ਦਾ ਜਦ ਤੱਕ ਆਪਣੇ ਕੋਲ ਸਟਾਕ ਹੈਗਾ ਕੰਟੀਨਿਊ 버거 ਚੱਲੀ ਆਂਗੇ ਬੈਦੀ ਗਈ ਹੋ ਗਿਆ ਜੀ ਯਾਨੀ ਕਿ ਗੁਰੂ ਪਹਿਲੇ ਪਾਸੇ ਆਈ ਗੁਰੂ ਮਹਾਰਾਜ ਦੇ ਕਰਤੇ ਉਹਨਾਂ ਦੇ ਗੁਰਪ੍ਰਬਾਤ ਆਪਾਂ ਸਾਰਿਆ ਸਾਲ ਆਪਣੇ ਲਈ ਇੱਕ ਵਾਈਦਾ ਕਰਦੀ ਕਰਦੇ ਆ ਗਏ ਤੇ ਇਹ ਸੋਚਿਆ ਕਿ ਸਾਲ ਚ ਇੱਕ ਦਿਨ ਆਪਾਂ ਸੇਵਾ ਕਰੀਏ ਹਾਂ ਕੀ ਆਵਾਜ਼ ਤਾਂ ਬਈ ਬਹੁਤ ਯਾਨੀ ਕਿ ਕਹਿ ਲੋ ਨੇਕ ਸੋਚ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ ਵੀ ਉਸਤਾਦ ਦੇ ਨਕਸ਼ੇ ਕਰਮ ਦੇ ਚੱਲਣਾ ਕਾਫੀ ਵੱਡੀ ਗੱਲ ਹੁੰਦੀ ਕਿਉਂਕਿ ਲੋਕ ਨਹੀਂ ਚੱਲਦੇ ਕਿਉਂਕਿ ਵੀ ਜੀ ਉਹਨਾਂ ਨੇ ਸਾਨੂੰ ਇੱਥੇ ਤੱਕ ਤੁਹਾਨੂੰ ਦੱਸਿਆ ਸਟੈਂਡ ਕੀਤਾ ਹੈਗਾ ਜੀ ਉਹਨਾਂ ਨੂੰ ਪੁੱਛਿਆ ਸੀਗਾ ਉਹਨਾਂ ਨੇ ਕਹਿੰਦੇ ਕਹਿੰਦੇ ਨਹੀਂ ਜਿੱਦਾਂ ਆਪਣਾ ਚੱਲਦਾ ਆ ਰਿਹਾ ਉਦਾਂ ਹੀ ਆਪਾਂ ਰੈਗੂਲਰ ਰੱਖਣਾ ਚਲੋ ਕੋਈ ਨਹੀਂ ਮੈਂ ਨਿਗਾਹ ਹੁ ਤਿੱਧਾ ਹੈ ਗਿਆ ਸਾਡੇ ਵੱਲ ਜੀ ਤਾਂ ਹੁਣ ਆਪਾਂ ਉਹਨਾਂ ਦੀ ਪਰੰਪਰਾ ਨੂੰ ਉਦਾਂ ਹੀ ਬਰਕਰਾਰ ਰੱਖਣਾ ਜੀ ਸਹੀ ਹੈ ਜੀ ਤੇ ਜਰੂਰ ਤੇਰਾ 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 ਰੁਪਏ ਵਿੱਚ 버ਗਰ ਆਨ ਨੂੰ ਪਰਦਾ ਦੇਖ ਨੂੰ ਜਰੂਰ ਆਪਣੇ ਕੋਲ ਅੱਛਾ ਭਜੀ ਜਿਹੜਾ ਆਪਣੀ ਟੋਟੀ ਲਿਆ ਤਿਆਰ ਹੋ ਚੁੱਕਾ ਹੈ ਕਟਿੰਗ ਹੋਣ ਜਾ ਰਹੀ ਹੈ ਜੀ ਸਵਰ ਦੇ ਲਈ ਅੰਦਰਲੀ ਪੀਲਿੰਗ ਦਿਖਾਇਓ ਹੈ ਨਾ ਚੀਜ਼ ਕੰਟਰੋਲ ਦੀ ਕਾਫੀ ਜਾਨੀ ਕਿ ਕੌਰਨ ਵਗੈਰਾ ਹੈ ਨਾ ਚੀਜ਼ ਪ੍ਰੋਪਰ ਤਰੀਕੇ ਨਾਲ ਨੇ ਚਾ ਕੌਰਨ ਤੇ ਡੇਰੀ ਵਾਲਾ ਪਨੀਰ ਹੁੰਦਾ ਵੀਰੇ ਆਪਾਂ ਸੋਇਆ ਪਨੀਰ ਨਹੀਂ ਯੂਜ਼ ਕਰਦੇ ਜੀ ਅੱਛਾ ਜੀ ਇਹ ਅੱਗੇ ਸਾਡੀ ਚਿਲੀ ਸੌਸ ਨਹੀਂ ਜਾਵੇ ਇਹ ਬਈ ਆਪ ਹੀ ਤਿਆਰ ਕੀਤੀ ਚੰਦੂ ਜੀ ਹਾਂ ਜੀ ਵੀਰੇ ਹੋਮ ਮੇਡ ਹੀ ਹੁੰਦੀ ਆ ਆਪਣੇ ਕੋਲ ਜੀ ਤਿਆਰ ਹੈ ਜੀ ਇਹ ਆ ਗਿਆ ਸਾਡਾ ਮਿਕਸਚਰ ਲਈ ਇਹ ਪਹਿਲਾਂ ਇਹਨੇ ਵੀ ਗਰਮ ਹੋਣਾ ਪਏਗਾ ਹਾਂਜੀ ਇਹਨੂੰ ਰੋਸਟ ਕੀਤਾ ਜਾ ਗੱਲ ਕਰਾਂਗੇ ਆਹ ਕੀ ਰੋਲ ਦਾ ਬਾਈ ਇਹਨੇ ਖਾਣਾ ਪਾ ਸੌਟੇਜ ਕਰ ਲਿਆ ਹਾਂਜੀ ਦੋ ਰੋਲ ਦਾ ਤਿੰਨ ਰੋਲ ਦਾ ਦੋ ਚੀਜ਼ ਦਾ ਰੋਲ ਦਾ ਆਹ ਬਰਾਬਰ ਬਣਾਣਾ ਪਊਗਾ ਜਿਹੜਾ ਜੈਨੀ ਕਰਦਾ ਹੈ ਇਹ ਇੱਧਰ ਨਾ ਲਾ ਕੇ ਵੀ ਇਹ ਤੇ ਨੂਡਲ ਲੱਗੇ ਆਖੇ ਤੇ ਨੂਡਲ ਉਸ ਹੀ ਹੋਣਗੇ ਹਾਂਜੀ ਯਾਰ ਤੂੰ ਕਰਨਾ ਨਹੀਂ ਇਹਨੂੰ ਪ੍ਰੋਪਰ ਲੋਡਡ ਲੋਡਡ ਹੁੰਦਾ ਨਾ ਇਹ ਹਾਂਜੀ ਆ ਦੇਖੋ ਹੋਰ ਦੇਖਣਾ ਨਾ ਲੱਗੋ ਸੌਪਰ ਵੈਜੀਜ਼ ਆ ਗਿਆ ਹੈਲਦੀ ਵੀ ਹੋ ਗਿਆ ਨਾਲੋਂ ਨਾਲ ਇਹ ਇਹ ਅਰਜ਼ੋ ਸਬੂ ਚਾਹੇ ਕਿੰਨੇ ਕਿੰਨੇ ਬੈਟਰੀ ਕੀ ਹੈ ਮੈਂ ਇਹਦੇ ਤਿੰਨ ਚੁੱਕ ਲਿਆ ਤਾਂ ਕਿੰਨੇ ਉੱਪਰ ਲੇ ਗਏ ਆਹ ਪਰੇ ਆ ਗਿਆ ਚੀਜ਼ ਕਨ ਰੋਲ ਇਹ ਤੇ ਆਹ ਇੱਕ ਸਟਾਵਾ ਤੇ ਇਹ ਮਤਲਬ ਚੀਜ਼ ਕਨ ਰੋਲ ਜਿਹੜਾ ਰੈਪ ਆਪਣਾ ਤਿਆਰ ਹੋ ਰਿਹਾ ਹੈ ਮੇਰੇ ਦੋਵੇਂ ਜਾਣੇ ਇਕੱਠੇ ਰਲ ਕੇ ਕੰਮ ਕਰਦੇਣਾ ਹਾਂਜੀ ਉਧਰ ਸਾਮਾਨ ਬਣਾਉਂਦੇ ਸੀ ਇੱਧਰ ਤਿਆਰ ਕਰ ਰਹੇ ਆ ਅੱਗੇ ਵੇਜ ਸੌਸ ਵੀ ਭਈਏ ਕਹਿੰਦੇ ਇੰਨਾ ਤਾਂ ਨਹੀਂ ਸਿਰਫ ਵੀਡੀਓ ਵਾਸਤੇ ਇੰਨਾ ਸੀ ਓਵਰ ਕਰ ਦੇਈਏ ਬਾਅਦ ਵਿੱਚ ਆਉ ਜੀ ਤੁਹਾਨੂੰ ਇਦਾਂ ਹੀ ਮਿਲਦੀ ਹੈ ਜੀ ਜੀ ਆਗੇ ਆਪਣੀ ਤੰਦੂਰੀ ਸੌਸ ਜੀ ਸ਼ਾਬਾਸ਼ ਇਹ ਵੀ ਪ੍ਰੋਪਰ ਯਾਨੀ ਕਿ ਪਰਖੇ ਹਨ ਇਹ ਉੱਪਰ ਆ ਗਈ ਮਾਇਆ ਸੌਸ ਜੀ ਇਹ ਆਪਣੇ ਅੱਗੇ ਕਰੇਗਾ ਸ਼ਾਬਾਸ਼ ਟਮਾਟੋ ਸੌਸ ਬ੍ਰੇਂਜ ਨੂੰ ਇਹ ਪ੍ਰਾਪਰ ਕੇ ਅਗੇ ਨੋਡਲ ਇਹ ਡਬਲ ਡੋਜ਼ ਹਨ ਨੂਡਲਸ ਵੀ ਹਨ ਹਾਂਜੀ ਜੀ ਇਹ ਆਪਣਾ ਬਣ ਕੇ ਤਿਆਰ ਹੈ ਜੀ ਹੁਣ ਹਾਂਜੀ ਜੀ ਇਹ ਰੈਡੀ ਹੋ ਗਿਆ ਜੀ ਆਪਣਾ ਪੈਕਿੰਗ ਦੀ ਵਾਰੀ ਆਣਾ ਇਹਨੂੰ ਪੈਕ ਕਰਨਾ ਵੀ ਕਾਫੀ ਮੈਂ ਦੇਖਦਾ ਕਾਫੀ ਡਿਫਿਕਲਟ ਜਿਹਾ ਟਾਸਕ ਹੈ ਨਾ ਹਾਂਜੀ ਇੱਕ ਕਿਉਂਕਿ ਓਵਰਲੋਡ ਤੁਸੀਂ ਕਾਫੀ ਕਰ ਦਿੰਨੇ ਇਹਨੋਂ ਤੇ ਉਹ ਹੋ ਖੜਾ ਖੜਾ ਰਿਹਾ ਵਾਯੂ ਨੂੰ ਖਾਣ ਵਾਸਤੇ ਆਉਣਾ ਕਿੱਥੇ ਪਵੇਗਾ ਲੋਕੇਸ਼ਨ ਦੱਸ ਦਿਓ ਆਪਣੇ ਜੀ ਜਿ ਸਮਰਾਲਾ ਚੌਂ ਗੁਰੂ ਅਰਜਨ ਦੇਵ ਨਗਰ ਪੰਜ ਨੰਬਰ ਗਲੀ ਦੇ ਜਸਟ ਆਪੋਜੀਟ ਸਾਈਡ ਤੇ ਤੁਹਾਡੀ ਟਾਈਮਿੰਗ ਇਸ ਕੀ ਰਹਿਣਗੇ ਜਦੋਂ ਇੱਥੇ ਕਿਸੇ ਨੇ ਆਉਣਾ ਜੀ ਆਪਾਂ ਅੱਧਾ ਤਿੰਨ ਸਾਢੇ ਤਿੰਨ ਵਜੇ ਤੋਂ ਸ਼ੁਰੂ ਕਰ ਲੈਣੇ ਆ ਜੀ ਤੇ ਬਟ ਸਾਢੇ 10 11 ਵਜੇ ਤੱਕ ਹੋਣੇ ਲਾਸੀ ਠੀਕ ਹੈ ਜੀ